ਚੜ੍ਹਦੀ ਸਵੇਰ ਡੇਰਾਬੱਸੀ 'ਚ ਵੱਡਾ ਐਨਕਾਊਂਟਰ, ਮੁੱਠਭੇੜ ਤੋਂ ਬਾਅਦ ਦੋ ਬਦਮਾਸ਼ ਕਾਬੂ। ਜੀ ਹਾਂ, ਡੇਰਾਬੱਸੀ ਵਿੱਚ ਵੱਡਾ ਐਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਦੋ ਬਦਮਾਸ਼ ਕਾਬੂ ਕੀਤੇ ਗਏ ਨੇ। ਦੱਸਣਾ ਬਣਦਾ ਹੈ ਕਿ ਘੱਗਰ 'ਚ ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਮੁੱਠਭੇੜ ਹੋਈ ਹੈ। ਦੱਸ ਦਈਏ, ਇਹ ਸਾਂਝਾ ਆਪਰੇਸ਼ਨ ਏਜੀਟੀਐਫ ਅਤੇ ਐਸਏਐਸ ਪੁਲਿਸ ਵੱਲੋਂ ਕੀਤਾ ਗਿਆ ਹੈ। ਦੱਸ ਦਈਏ, ਐਸਏਐਸ ਨਗਰ ਪੁਲਿਸ ਵੱਲੋਂ anti gangster task force Punjab ਨਾਲ ਸਾਂਝੇ ਆਪਰੇਸ਼ਨ ਵਿੱਚ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਗੈਂਗਸਟਰ ਮਲਕੀਤ ਉਰਫ ਮੈਕਸੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਵਿਦੇਸ਼ੀ ਅੱਤਵਾਦੀ ਗੋਲਡੀ ਬਰਾੜ ਅਤੇ ਗੈਂਗਸਟਰ ਗੋਲਡੀ ਢਿੱਲੋਂ ਦਾ ਇੱਕ ਆਪਰੇਟਿਵ ਹੈ। ਉਸ ਨੂੰ ਜ਼ੀਰਕਪੁਰ ਅੰਬਾਲਾ ਹਾਈਵੇ ਐਸਏਐਸ ਨਗਰ ਦੇ ਘੱਗਰ ਪੁਲ ਨੇੜੇ ਇੱਕ ਸੰਖੇਪ ਗੋਲੀਬਾਰੀ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ। ਦੱਸਣਾ ਬਣਦਾ ਹੈ ਕਿ ਹਿਰਾਸਤ ਵਿੱਚ ਭੱਜਣ ਦੀ ਕੋਸ਼ਿਸ਼ ਦੌਰਾਨ ਉਸਨੇ ਪੁਲਿਸ ਟੀਮ ਤੇ ਗੋਲੀਬਾਰੀ ਕੀਤੀ ਅਤੇ ਆਤਮ ਰੱਖਿਆ ਤੇ ਪੁਲਿਸ ਟੀਮ ਦੁਆਰਾ ਜਵਾਬੀ ਗੋਲੀਬਾਰੀ ਵਿੱਚ ਮੈਕਸੀ ਦੀ ਖੱਬੀ ਲੱਤ ਵਿੱਚ ਗੋਲੀ ਲੱਗੀ ਹੈ। ਉਸ ਨੂੰ ਮੋਹਾਲੀ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭੇਜ ਦਿੱਤਾ ਗਿਆ ਹੈ। ਪੰਜਾਬ ਪੁਲਿਸ ਇੰਡੀਆ ਪੇਜ ਤੇ ਸ਼ੇਅਰ ਕੀਤੀ ਜਾਣਕਾਰੀ ਮੁਤਾਬਿਕ ਅੰਮ੍ਰਿਤਸਰ ਦੇ ਰਾਜਸਾਂਸੀ ਦੇ ਪਿੰਡ ਰੋਟਾਲਾ ਦਾ ਰਹਿਣ ਵਾਲਾ ਮੈਕਸੀ ਗੋਲਡੀ ਬਰਾੜ ਅਤੇ ਗੋਲਡੀ ਢਿੱਲੋਂ ਦੁਆਰਾ ਚਲਾਏ ਜਾ ਰਹੇ ਜਬਰੀ ਵਸੂਲੀ ਰੈਕੇਟ ਵਿੱਚ ਸ਼ਾਮਿਲ ਹੈ। ਹਾਲਾਂ ਵਿੱਚ ਹੀ ਉਹਨਾਂ ਨੇ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਮੋਹਾਲੀ ਦੇ ਇੱਕ ਪ੍ਰਾਪਰਟੀ ਡੀਲਰ ਤੋਂ ਪੰਜਾਹ ਲੱਖ ਰੁਪਏ ਮੰਗੇ ਸੀ। ਮੈਕਸੀ ਦਾ ਅਪਰਾਧਿਕ ਇਤਿਹਾਸ ਹੈ, ਉਸ ਦੇ ਖਿਲਾਫ ਜਬਰੀ ਵਸੂਲੀ ਤੇ ਅਸਲਾ ਐਕਟ ਨਾਲ ਸੰਬੰਧਿਤ ਮਾਮਲੇ ਦਰਜ ਨੇ। ਦੱਸਣਾ ਬਣਦਾ ਹੈ ਕਿ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਮਾਮਲੇ ਵਿੱਚ ਦੋਸ਼ੀ ਮੈਕਸੀ ਤੇ ਸੰਦੀਪ ਦੋਵਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਗ੍ਰਿਫਤਾਰ ਕੀਤਾ ਗਿਆ। ਅਗਲੀ ਜਾਂਚ ਜਾਰੀ ਹੈ।
ਐਫ ਆਈ ਆਰ ਦਰਜ ਸੀਗੀ। ਅੱਜ ਸਾਡੀ ਟੀਮ ਨੇ ਜਦੋਂ ਇਹਨਾਂ ਤੋਂ ਰਿਕਵਰੀ ਕਰਾਉਣ ਲਈ ਇੱਥੇ ਲੈ ਕੇ ਆਏ, ਸਾਡੀ ਜਿਹੜੀ ਟੀਮ ਹੈਗੀ ਉਹਦੇ ਵਿੱਚ ਡੀਐਸਪੀ ਡੇਰਾਬੱਸੀ ਵਿਕਰਮ ਬਰਾੜ ਜੀ, ਐਸਐਚਓ ਮਨਦੀਪ ਡੇਰਾਬੱਸੀ, ਐਸਐਚਓ ਏਰੋ ਸਿਟੀ ਤੇ ਸਾਡੇ ਇੰਸਪੈਕਟਰ ਵੀ ਨਾਲ ਸੀਗੇ। ਸੋ ਜਦੋਂ ਲੈ ਕੇ ਆਏ ਇੱਥੇ, ਤਾਂ ਇੱਥੇ ਜਦੋਂ ਰਿਕਵਰੀ ਕਰਨ ਲੱਗੇ, ਉਸ ਦੌਰਾਨ ਉਹਨੇ ਜਿਹੜਾ ਹੈਗਾ ਵੈਪਨ ਜਿੱਥੇ ਲੁਕੋਇਆ ਸੀਗਾ, ਉਹ ਵੈਪਨ ਲੈ ਕੇ ਪੁਲਿਸ ਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮ ਬਾਲ-ਬਾਲ ਬਚੇ। ਜਿਹੜੀ ਪੁਲਿਸ ਦੀ ਸਾਡੀ ਗੱਡੀ ਹੈ, ਉਹ ਤੇ ਫਾਇਰ ਹਿੱਟ ਕੀਤਾ, ਤੋ ਜਿਹੜੀ ਆਤਮ ਰੱਖਿਆ ਦੇ ਵਿੱਚ ਇਹਨੇ ਰਿਟੈਲੀਏਸ਼ਨ ਜਿਹੜਾ ਐਕਸ਼ਨ ਲਿਆ, ਉਹਦੇ ਵਿੱਚ ਇਹਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਸੋ ਇਹ ਜਿਹੜਾ ਘਾਇਲ ਹੈਗਾ ਵਿਅਕਤੀ, ਇਹਨੂੰ ਅਸੀਂ ਹਸਪਤਾਲ ਭੇਜਤਾ।
ਤੇ ਸਰ, ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੈ ਤੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਆਪਾਂ ਗੱਲ ਕਰ ਲਈਏ?
ਦੇਖੋ, ਕੋਈ ਵਿਅਕਤੀ ਲੋਨ ਵੁਲਫ ਹੋਵੇ, ਕਿਸੇ ਛੋਟੇ-ਮੋਟੇ ਗੈਂਗ ਦਾ ਹੋਵੇ, ਕਿਸੇ ਬੜੇ ਗੈਂਗ ਦਾ ਹੋਵੇ, ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਸਾਡਾ ਮਕਸਦ ਕਲੀਅਰ ਹੈ। ਸਾਡਾ ਇਹ ਹੈਗਾ ਕਿ ਜੋ ਵੀ ਵਿਅਕਤੀ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹ ਜੋ ਵੀ ਅਪਰਾਧੀ ਕਿਸਮ ਦੀ ਗੱਲ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ। ਜਿਹੜੀ ਇਹੀ ਸਾਡੀ ਡਿਊਟੀ ਹੈ ਤੇ ਇਹਦੀ ਅਸੀਂ ਪਾਲਣਾ ਕਰ ਰਹੇ
ਸਰ, ਉਹਨੇ ਕਿੰਨੇ ਫਾਇਰ ਕੀਤੇ?
ਉਹਦੇ ਅ, ਜਿਹੜਾ ਹੈਗਾ ਇੱਕ ਫਾਇਰ ਕੀਤਾ, ਇੱਕ ਖੋਲ ਸਾਨੂੰ ਜਿਹੜਾ ਹੈਗਾ ਉਹ ਮਿਲਿਆ ਮੌਕੇ ਤੋਂ, ਤੇ ਜਿਹੜਾ ਪਿਸਟਲ ਹੈਗਾ ਬੱਤੀ ਬੋਰ ਦਾ ਉਹ ਮਿਲਿਆ, ਉਹਦੇ ਵਿੱਚ ਤਿੰਨ ਜਿੰਦਾ ਰਾਉਂਡ ਵੀ ਮਿਲੇ।
ਤੇ ਸਰ, ਹੋਰ ਰਿਕਵਰੀ ਕੁਝ ਹੋਈ ਹੈ? ਇਸ ਏਰੀਆ ਦੇ ਵਿੱਚ ਲੈ ਕੇ ਆਏ ਸੀ ਕਿ ਰਿਕਵਰੀ ਵਾਸਤੇ ਕੁਝ ਹਜੇ ਤੱਕ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਉਹੀ ਬਾਕੀ ਜਿਹੜੀ ਡਿਟੇਲਸ ਰਿਕਵਰੀ ਦੀ ਹੈਗੀ, ਅਸੀਂ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ ਹੈ।
ਇਹ ਕਿੰਨੇ ਵਜੇ ਸਰ ਹੋਣਾ ਇੰਸੀਡੈਂਟ?
ਇਹ ਕੁਝ ਦੇਰ ਪਹਿਲੇ ਦਾ ਹੈਗਾ ਜੀ, ਸਾਡੀ ਟੀਮ ਇੱਥੇ ਸੀਗੀ, ਹੁਣ ਮੌਕੇ ਤੇ ਆਏ ਹਾਂ, ਬਾਕੀ ਡਿਟੇਲ ਤੁਹਾਨੂੰ ਦਿੰਦੇ।
ਠੀਕ ਹੈ, ਤੇ ਬਿਲਕੁਲ ਐਸਐਸਪੀ ਮੋਹਾਲੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਇੱਕ ਵਾਰ ਫਿਰ ਗੱਲ ਕਰ ਲੈਂਦੇ।
है जिसका नाम है अ, मलकीयत एलियास मैक्सी। तो इसने पैचे पहले भी इसके ऊपर फिरौती वगैरह के पर्चे जो हैं वो दर्ज हैं। आज सुबह जब हमारे यहाँ मोहाली में भी इसने पीछे फिरौती की मांग करी थी, जिसके संबंध में हमारे यहाँ पे एक एफ I R दर्ज थी। आज सुबह जब हमारी टीम इसको रिकवरी के लिए लेके आई, उस समय इसने पुलिस टीम पर फायर किया और अपनी आत्मरक्षा में जब पुलिस टीम ने बचाव में फायरिंग करी तो इसके पैर में गोली लगी है, ये ज़ख्मी हो गया, इसे अस्पताल में दाखिल करा दिया है। किसी भी तरीके का क्रिमिनल हो, चाहे वो अकेला हो, चाहे किसी गैंग से जुड़ा हो, उसके खिलाफ सख्त से सख्त कार्रवाई करने के लिए हम वचनबद्ध हैं और पंजाब पुलिस आश्वासन देती है।